ਧੰਨ ਧੰਨ ਗੁੱਗਾ ਜਾਹਿਰ ਪੀਰ ਜੀ ਨੂੰ ਸਮਰਪਿਤ ਪਿੰਡ ਬਖਲੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ 29ਵਾਂ ਛਿੰਝ ਮੇਲਾ ਸਮੂਹ ਸੇਵਾਦਾਰ ਮੰਡਲੀ ਧੰਨ ਧੰਨ ਗੁੱਗਾ ਜਾਹਿਰ ਪੀਰ, ਛਿੰਝ ਕਮੇਟੀ, ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਸਮੂਹ ਨਗਰ ਦੇ ਸਹਿਯੋਗ ਨਾਲ ਮਿਤੀ 18 ਅਗਸਤ 2025 ਦਿਨ ਸੋਮਵਾਰ ਨੂੰ ਬੜੀ ਹੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ।
ਧੰਨ ਧੰਨ ਗੁੱਗਾ ਜਾਹਰ ਪੀਰ ਜੀ ਨੂੰ ਸਮਰਪਿਤ ਪਿੰਡ ਬਖਲੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ 29ਵਾਂ ਛਿੰਝ ਮੇਲਾ ਸਮੂਹ ਸੇਵਾਦਾਰ ਧੰਨ ਧੰਨ ਗੁੱਗਾ ਜਾਹਰ ਪੀਰ ਜੀ, ਛਿੰਝ ਕਮੇਟੀ, NRI ਵੀਰ, ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਿਤੀ 18 ਅਗਸਤ ਨੂੰ ਕਰਵਾਇਆ ਜਾ ਰਿਹਾ ਹੈ। ਇਸ ਛਿੰਝ ਮੇਲੇ ਵਿੱਚ ਅੰਤਰਰਾਸ਼ਟਰੀ ਪਹਿਲਵਾਨ ਮਿਰਜ਼ਾ ਈਰਾਨ, ਦਿਨੇਸ਼ ਗੁਲੀਆ, ਕਲਮਾ ਗੁੱਜਰ, ਤਾਲਿਬ ਬਾਬਾ ਫਲਾਈ, ਮੇਜਰ ਡੇਰਾ ਬਾਬਾ ਨਾਨਕ, ਸ਼ਿਵਾ ਮਹਾਰਾਸ਼ਟਰ, ਸਾਹਿਲ ਕੋਹਾਲੀ, ਨਰਿੰਦਰ ਖੰਨਾ, ਅਭਿਨਾਇਕ UP, Kamaljit ਡੂਮਛੇੜੀ, ਸਪੈਸ਼ਲ ਕੁਸ਼ਤੀ ਦੇਵ ਥਾਪਾ ਭਾਗ ਲੈਣਗੇ। ਇਸ ਛਿੰਝ ਮੇਲੇ ਵਿੱਚ ਵਿਸ਼ੇਸ਼ ਦਾਨੀ ਸੱਜਣਾ ਵੱਲੋਂ ਇਨਾਮ ਦਿੱਤੇ ਜਾਣਗੇ। ਅਵਤਾਰ ਤਾਰਾ ਜਾਪਾਨ ਸਨ ਆਫ ਪੰਤ ਰਾਮ ਵੱਲੋਂ ਕਾਰ, ਰਾਹੁਲ ਰਾਣਾ ਸਨ ਆਫ ਸੁਖਪਾਲ ਸੁੱਖੀ ਵੱਲੋਂ ਬੁਲਟ, ਬਹਾਦਰ ਸਿੰਘ ਇੰਗਲੈਂਡ ਸਨ ਆਫ ਨੇਜੂ ਰਾਮ ਵੱਲੋਂ ਬੁਲਟ, ਹਿਮਾਂਸ਼ੂ ਰਾਣਾ ਹਾਲੈਂਡ ਸਨ ਆਫ ਸਰਜੀਵਨ ਵੱਲੋਂ ਸਪਲੈਂਡਰ, ਜਸਵੀਰ ਸ਼ੀਰਾ, ਜਸਵਿੰਦਰ ਕਾਲਾ ਸਪੇਨ ਵੱਲੋਂ ਸਪਲੈਂਡਰ, ਸਾਬੀ ਸਨ ਆਫ ਸਵਰਨਾ ਰਾਮ Splendor, Jeevan USA son of Avtar Chand Splendor, Avtar Chand son of Gian Chand ਵੱਲੋਂ ਸੱਜਰ ਸੂਈ ਝੂਟੀ, ਸਵਰਨ ਪੁੱਤਰ ਚੂੜਾ ਰਾਮ ਵੱਲੋਂ ਸੋਨੇ ਦੀ ਮੁੰਦਰੀ, ਗੁਰਪ੍ਰੀਤ ਚੁੰਬਰ ਕੈਨੇਡਾ ਸਨ ਆਫ ਰਾਮ ਪ੍ਰਕਾਸ਼ ਵੱਲੋਂ ਸੋਨੇ ਦੀ ਮੁੰਦਰੀ ਅਤੇ ਘੜੀ, ਧੀਰਜ ਪੁਰਤਗਾਲ, ਜਿੰਦੂ ਸਪੇਨ ਸਨ ਆਫ ASI Mangat Ram ਵੱਲੋਂ 31,000 ਰੁਪਏ, ਸੰਜੀਵ ਸਰੋਆ ਸਨ ਆਫ ਜਸਵਿੰਦਰ ਸਿੰਘ ਵੱਲੋਂ 20,000 ਰੁਪਏ, ਰਾਣਾ ਸੁਭਾਸ਼ ਸਨ ਆਫ ਰਾਣਾ ਦੁਰਗਾ ਰਾਮ ਵੱਲੋਂ 21,000 ਰੁਪਏ ਇਨਾਮ ਦੇ ਤੌਰ ਤੇ ਦਿੱਤੇ ਜਾਣਗੇ। ਸਤਿਕਾਰਯੋਗ ਸੋਢੀ ਰਾਮ ਚੇਲਾ ਧੰਨ ਧੰਨ ਗੁੱਗਾ ਜਾਹਰ ਪੀਰ ਜੀ, ਪਿੰਡ ਦੇ ਸਰਪੰਚ ਸ਼੍ਰੀ ਪੰਨੂ ਰਾਮ, ਪੰਚ ਰਜਿੰਦਰ ਕੁਮਾਰ, ਸੰਜੀਵ ਰਾਣਾ, ਛਿੰਝ ਕਮੇਟੀ ਦੇ ਚੇਅਰਮੈਨ ਰਾਣਾ ਗੁਰਦੀਪ ਸਿੰਘ ਲੰਬੜਦਾਰ, ਛਿੰਝ ਕਮੇਟੀ ਦੇ ਪ੍ਰਧਾਨ ਮਨੋਹਰ ਸਿੰਘ, ਰਾਣਾ ਸੁਰਿੰਦਰ ਸਿੰਘ ਸਾਬਕਾ ਸਰਪੰਚ, ਖਜ਼ਾਨਚੀ ਸ਼੍ਰੀ ਯੋਗਰਾਜ ਸਾਬਕਾ ਰੇਡ ਅਫਸਰ ਅਤੇ ਸ਼੍ਰੀ ਮੰਗਤ ਰਾਮ ASI, ਛਿੰਝ ਕਮੇਟੀ ਦੇ ਵਾਈਸ ਪ੍ਰਧਾਨ ਰਾਣਾ ਹਰਦੀਪ ਸਿੰਘ, ਜਸਵਿੰਦਰ ਸਿੰਘ ਥਾਣੇਦਾਰ, ਮਾਸਟਰ ਮੱਖਣ ਰਾਮ ਬਖਲੌਰ ਵੱਲੋਂ ਅਤੇ ਰਾਮ ਪ੍ਰਕਾਸ਼ ਚੁੰਬਰ ਜਨਰਲ ਸਕੱਤਰ ਵੱਲੋਂ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਛਿੰਝ ਮੇਲੇ ਵਿੱਚ ਹਾਜ਼ਰੀ ਭਰਨ ਅਤੇ ਗੁੱਗਾ ਜਾਹਰ ਪੀਰ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ।
ਧੰਨ ਧੰਨ ਗੁੱਗਾ ਜਾਹਰ ਪੀਰ ਜੀ ਨੂੰ ਸਮਰਪਿਤ ਪਿੰਡ ਬਖਲੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ 29ਵਾਂ ਛਿੰਝ ਮੇਲਾ ਸਮੂਹ ਸੇਵਾਦਾਰ ਮੰਡਲੀ ਧੰਨ ਧੰਨ ਗੁੱਗਾ ਜਾਹਿਰ ਪੀਰ ਛਿੰਝ ਕਮੇਟੀ, ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਸਮੂਹ ਨਗਰ ਦੇ ਸਹਿਯੋਗ ਨਾਲ ਮਿਤੀ 18 ਅਗਸਤ 2025 ਦਿਨ ਸੋਮਵਾਰ ਨੂੰ ਬੜੀ ਹੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ। ਇਸ ਛਿੰਝ ਮੇਲੇ ਦੇ ਵਿੱਚ ਅੰਤਰਰਾਸ਼ਟਰੀ ਪਹਿਲਵਾਨ ਮਿਰਜ਼ਾ ਇਰਾਨ, ਦਿਨੇਸ਼ ਗੁਲੀਆ, ਕਲਮਾ ਗੁੱਜਰ, ਤਾਲਬ ਬਾਬਾ ਫਲਾਈ, ਮੇਜਰ ਡੇਰਾ ਬਾਬਾ ਨਾਨਕ, ਸ਼ਿਵਾ ਮਹਾਰਾਸ਼ਟਰ, ਸਾਹਿਲ ਕੋਹਾਲੀ, ਨਰਿੰਦਰ ਖੰਨਾ, ਅਵਨਾਇਕ ਯੂਪੀ, ਕਮਲਜੀਤ ਡੂਮਛੇੜੀ ਪਹੁੰਚ ਰਹੇ ਨੇ। ਇਸੇ ਹੀ ਛਿੰਝ ਮੇਲੇ ਦੇ ਵਿੱਚ ਇੱਕ ਸਪੈਸ਼ਲ ਕੁਸ਼ਤੀ ਦੇਵ ਥਾਪਾ ਦੀ ਕਰਵਾਈ ਜਾ ਰਹੀ ਆ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਅਖਾੜਿਆਂ ਤੋਂ ਨਾਮੀ ਪਹਿਲਵਾਨ ਪਹੁੰਚ ਰਹੇ ਨੇ। ਇਸ ਛਿੰਝ ਮੇਲੇ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ ਅਵਤਾਰ ਤਾਰਾ ਜਾਪਾਨ, ਇਹਨਾਂ ਵੱਲੋਂ ਆਲਟੋ ਕਾਰ ਦਿੱਤੀ ਜਾ ਰਹੀ ਹੈ। ਰਾਹੁਲ ਰਾਣਾ ਪੁੱਤਰ ਰਾਣਾ ਸੁਖਪਾਲ ਸੁੱਖੀ, ਇਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ। ਬਹਾਦਰ ਸਿੰਘ ਇੰਗਲੈਂਡ ਨਿਵਾਸੀ ਪੁੱਤਰ ਸ਼੍ਰੀ ਨੰਜੂ ਰਾਮ, ਇਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ। ਹਿਮਾਂਸ਼ੂ ਰਾਣਾ ਹਾਲੈਂਡ ਸਪੁੱਤਰ ਸਰਜੀਵਨ, ਇਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ। ਜਸਵੀਰ ਸ਼ੀਰਾ, ਜਸਵਿੰਦਰ ਕਾਲਾ ਸਪੁੱਤਰ ਜਗਦੀਸ਼ ਲੰਬੜਦਾਰ ਸਪੇਨ ਨਿਵਾਸੀ, ਇਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ। ਸਾਬੀ ਪੁੱਤਰ ਸਵਾਨਾ ਰਾਮ, ਇਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ। ਜੀਵਨ USA ਪੁੱਤਰ ਅਵਤਾਰ ਚੰਦ, ਇਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ। ਅਵਤਾਰ ਚੰਦ ਪੁੱਤਰ ਗਿਆਨ ਚੰਦ, ਇਹਨਾਂ ਦੇ ਪਰਿਵਾਰ ਵੱਲੋਂ ਸੱਜਰ ਸੂਈ ਝੋਟੀ। ਸਰਬਣ ਪੁੱਤਰ ਚੂੜਾ ਰਾਮ, ਇਹਦੇ ਪਰਿਵਾਰ ਵੱਲੋਂ ਇੱਕ ਸੋਨੇ ਦੀ ਮੁੰਦੀ। ਗੁਰਪ੍ਰੀਤ ਚੁੰਬਰ ਕੈਨੇਡਾ ਪੁੱਤਰ ਰਾਮ ਪ੍ਰਕਾਸ਼, ਇਹਨਾਂ ਦੇ ਪਰਿਵਾਰ ਵੱਲੋਂ ਇੱਕ ਸੋਨੇ ਦੀ ਮੁੰਦੀ ਤੇ ਘੜੀ। ਧੀਰਜ ਪੁਰਤਗਾਲ, ਜਿੰਦੂ ਸਪੇਨ ਸਪੁੱਤਰ ASI Mangat Ram, ਇਹਨਾਂ ਦੇ ਪਰਿਵਾਰ ਵੱਲੋਂ 31,000 ਰੁਪਈਆ। ਸੰਜੀਵ ਸਰੋਆ ਸਪੁੱਤਰ ASI Jaswinder Singh, ਇਹਨਾਂ ਦੇ ਪਰਿਵਾਰ ਵੱਲੋਂ 20,000 ਰੁਪਈਆ। ਰਾਣਾ ਸੁਭਾਸ਼ ਚੰਦਰ ਸਪੁੱਤਰ ਰਾਣਾ ਦੁਰਗਾ ਦਾਸ ਜੀ, ਇਹਨਾਂ ਦੇ ਪਰਿਵਾਰ ਵੱਲੋਂ 21,000 ਰੁਪਈਆ। ਇਸ ਤੋਂ ਇਲਾਵਾ ਹੋਰ ਵੀ NRI ਵੀਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ। ਅੱਜ
ਸਾਰੀ ਸੰਗਤ ਨੂੰ।
ਵਿਸ਼ੇਸ਼ ਤੌਰ ਤੇ ਸਾਡੇ ਨਾਲ ਲਾਈਵ ਹੋ ਰਹੇ ਨੇ ਸਾਡੇ ਸਤਿਕਾਰਯੋਗ ਸੋਢੀ ਰਾਮ ਚੇਲਾ ਜੀ, ਧੰਨ ਧੰਨ ਗੁੱਗਾ ਜਾਹਿਰ ਪੀਰ ਦਰਬਾਰ ਪਿੰਡ ਬਖਲੌਰ ਦੇ ਸਰਪੰਚ ਸ਼੍ਰੀ ਪੁੰਨੂ ਰਾਮ ਜੀ, ਪੰਚ ਰਜਿੰਦਰ ਕੁਮਾਰ ਜੀ, ਸੰਜੀਵ ਰਾਣਾ ਜੀ, ਛਿੰਝ ਕਮੇਟੀ ਦੇ ਚੇਅਰਮੈਨ ਰਾਣਾ ਗੁਰਦੀਪ ਸਿੰਘ ਲੰਬੜਦਾਰ ਜੀ, ਛਿੰਝ ਕਮੇਟੀ ਦੇ ਪ੍ਰਧਾਨ ਮਨੋਹਰ ਸਿੰਘ ਬੱਬੀ ਜੀ, ਰਾਣਾ ਸੁਰਿੰਦਰ ਸਿੰਘ ਜੀ ਸਾਬਕਾ ਸਰਪੰਚ, ਖਜ਼ਾਨਚੀ ਸ਼੍ਰੀ ਜੋਗਰਾਜ ਸਾਬਕਾ ਰੇਂਜ ਅਫਸਰ ਅਤੇ ਸ਼੍ਰੀ ਮੰਗਤ ਰਾਮ ਰਿਟਾਇਰ ASI, ਛਿੰਝ ਕਮੇਟੀ ਦੇ ਵਾਈਸ ਪ੍ਰਧਾਨ ਰਾਣਾ ਹਰਦੀਪ ਸਿੰਘ ਜੀ, ਜਸਵਿੰਦਰ ਸਿੰਘ ਥਾਣੇਦਾਰ, ਮਾਸਟਰ ਮੱਖਣ ਬਖਲੌਰ ਤੇ ਤੁਹਾਡਾ ਆਪਣਾ ਸੇਵਾਦਾਰ ਰਾਮ ਪ੍ਰਕਾਸ਼ ਚੁੰਬਰ ਜੀ ਜਨਰਲ ਸਕੱਤਰ। ਇਹ ਪ੍ਰੋਗਰਾਮ ਸ਼੍ਰੀ ਬਲਵਿੰਦਰ ਝਿੰਗੜ ਜੀ ਵੱਲੋਂ NKN ਤੇ ਲਾਈਵ ਚਲਾਇਆ ਜਾ ਰਿਹਾ ਤੇ ਨਾਲ ਹੀ ਇਹ ਛਿੰਝ ਮੇਲਾ ਕੇਬਲ ਤੇ ਵੀ ਦਿਖਾਇਆ ਜਾ ਰਿਹਾ। ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਛਿੰਝ ਦੀ ਰੌਣਕ ਨੂੰ ਵਧਾਉਣ ਲਈ ਹੁੰਮ ਹੁਮਾ ਕੇ ਮਿਤੀ 18 ਅਗਸਤ 2025 ਦਿਨ ਸੋਮਵਾਰ ਨੂੰ ਪਿੰਡ ਬਖਲੌਰ ਦੀ ਧਰਤੀ ਤੇ ਪਹੁੰਚ ਕੇ ਦਰਸ਼ਨ ਦਿਓ।
ਛਿੰਝ 2 ਵਜੇ।
ਛਿੰਝ ਦਾ ਟਾਈਮ ਕਰੀਬ 2 ਵਜੇ ਆਰੰਭ ਕੀਤੀ ਜਾਵੇਗੀ। ਸਾਰੇ ਹੀ ਸੱਜਣ, ਸਾਰੇ ਹੀ ਮਿੱਤਰ ਪਿਆਰੇ, ਸਾਰੇ ਹੀ ਛਿੰਝ ਦੇ ਚਾਹਵਾਨ ਪਿੰਡ ਬਖਲੌਰ ਦੀ ਧਰਤੀ ਤੇ ਮਿਤੀ 18 ਅਗਸਤ 2025 ਦਿਨ ਸੋਮਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।